ਅੱਜ ਜਿਹੜੀ ਇਹ ਇਸੇ ਕਰਕੇ ਸਾਨੂੰ, ਕਿਉਂਕਿ ਮਸੀਹ ਭਾਈਚਾਰੇ ਨੂੰ ਕਿਸੇ ਵੀ ਪਾਰਟੀ ਨੇ ਜਿਹੜਾ ਵਾ ਉੱਚਣ ਚੁੱਕਣ ਦਾ ਜਿਹੜਾ ਉਪਰਾਲਾ ਨਹੀਂ ਕੀਤਾ। ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿਹੜੇ ਅਸੀਂ ਆਪਣੇ ਉਮੀਦਵਾਰ ਖੜੇ ਕਰਾਂਗੇ ਔਰ
ਨੈਸ਼ਨਲ ਲੋਕ ਸੇਵਾ ਪਾਰਟੀ ਜਿੰਦਾਬਾਦ, ਨੈਸ਼ਨਲ ਲੋਕ ਸੇਵਾ ਪਾਰਟੀ, ਪ੍ਰਧਾਨ ਸਰਜੀਤ ਸਿੰਘ ਥਾਪਰ, ਪ੍ਰਧਾਨ ਸਰਜੀਤ ਸਿੰਘ ਥਾਪਰ।
ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਰਵਾਇਤੀ ਪਾਰਟੀਆਂ ਨੇ ਜਿੱਥੇ ਆਪੋ ਆਪਣੇ ਖੇਤਰ ਦੇ ਵਿੱਚ ਆਪਣੀ ਪਾਰਟੀ ਦੀ ਮਜ਼ਬੂਤੀ ਦੇ ਲਈ ਆਪਣੇ ਜਿੱਥੇ ਕੈਂਡੀਡੇਟਾਂ ਦਾ ਐਲਾਨ ਕਰ ਦਿੱਤਾ ਹੈ, ਜਿੱਥੇ ਅ, ਭਾਰਤੀ ਜਨਤਾ ਪਾਰਟੀ ਨੇ ਪਹਿਲ ਕਰਦੇ ਹੋਏ ਆਪਣੇ ਕੈਂਡੀਡੇਟਾਂ ਦਾ ਐਲਾਨ ਕਰ ਦਿੱਤਾ ਹੈਗਾ, ਉੱਥੇ ਆਮ ਆਦਮੀ ਪਾਰਟੀ ਵੱਲੋਂ ਵੀ ਅੱਠ ਕੈਂਡੀਡੇਟਾਂ ਦਾ ਪੰਜਾਬ ਦੇ ਵਿੱਚ ਐਲਾਨ ਕਰ ਦਿੱਤਾ ਗਿਆ। ਜਿੱਥੇ ਰਵਾਇਤੀ ਪਾਰਟੀਆਂ ਅ, ਆਪਣੇ ਖੇਤਰਾਂ ਦੇ ਵਿੱਚ ਜਾ ਕੇ, ਲੋਕ ਸਭਾ ਖੇਤਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਉਮੀਦਵਾਰ ਆਪਣਾ ਅ, ਜ਼ੋਰ ਅਜ਼ਮਾਈ ਕਰ ਰਹੇ ਨੇ, ਲੋਕਾਂ ਦੇ ਕੋਲ ਪਹੁੰਚ ਕਰ ਰਹੇ ਨੇ, ਉੱਥੇ ਨਵੀਆਂ ਪਾਰਟੀਆਂ ਵੀ ਹੋਂਦ ਦੇ ਵਿੱਚ ਆ ਰਹੀਆਂ ਨੇ। ਤੇ ਇਸੇ ਤਰ੍ਹਾਂ ਜੇਕਰ ਗੱਲ ਕਰ ਲਈਏ ਤਾਂ ਮਸੀਹ ਭਾਈਚਾਰੇ ਵੱਲੋਂ ਇੱਕ ਬਹੁਤ ਵੱਡੇ ਲੈਵਲ ਦੇ ਉੱਪਰ ਐਲਾਨ ਕੀਤਾ ਗਿਆ ਹੈ ਕਿ ਵੀ ਇੱਕ ਨੈਸ਼ਨਲ ਲੋਕ ਸੇਵਾ ਪਾਰਟੀ ਉਹਨਾਂ ਵੱਲੋਂ ਅਨਾਉਂਸ ਕੀਤੀ ਗਈ ਹੈ, ਜੋ ਕਿ ਅ, ਆਉਂਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਪਰ ਆਪਣਾ ਚੋਣਾਂ ਅ, ਲੜੇਗੀ। ਇਸ ਸੰਬੰਧੀ ਅ, ਨੈਸ਼ਨਲ ਲੋਕ ਸੇਵਾ ਪਾਰਟੀ ਦੇ ਪ੍ਰਧਾਨ ਸਰਜੀਤ ਸਿੰਘ ਅ, ਅ, ਸਰਜੀਤ ਸਿੰਘ ਅਤੇ ਉਹ- ਉਹਨਾਂ ਦੇ ਸਾਥੀਆਂ ਅਤੇ ਅਹੁਦੇਦਾਰਾਂ ਵੱਲੋਂ, ਜੋ ਕਿ ਸਰਜੀਤ ਸਿੰਘ ਕੌਮੀ ਅ, ਪ੍ਰਧਾਨ ਚੁਣੇ ਗਏ ਨੇ ਨੈਸ਼ਨਲ ਲੋਕ ਸੇਵਾ ਪਾਰਟੀ ਦੇ, ਉਹਨਾਂ ਵੱਲੋਂ ਇੱਕ ਨਿਊ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਹ ਐਲਾਨ ਕੀਤਾ ਗਿਆ ਕਿ ਉਹ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇਸ ਕਰਕੇ ਚੋਣ ਲੜਨਗੇ ਕਿਉਂਕਿ ਮਸੀਹ ਭਾਈਚਾਰੇ ਨੂੰ ਹਮੇਸ਼ਾ ਨਜ਼ਰਅੰਦਾਜ਼ ਕੀਤਾ ਗਿਆ ਹੈ ਤੇ ਹੋਰ ਜੋ ਦਲਿਤ ਵਰਗ ਦੇ ਨੇ, ਓ ਬੀ ਸੀ ਵਰਗ ਦੇ ਨੇ, ਪਛੜੇ ਵਰਗ ਦੇ ਨੇ, ਉਹਨਾਂ ਨੂੰ ਵੀ ਹਮੇਸ਼ਾ ਅ, ਜੋ ਸਰਕਾਰਾਂ ਨੇ ਉਹ ਮੌਕੇ ਤੇ ਵਰਤ ਕੇ ਵੋਟਾਂ ਲੈ ਕੇ ਆਪਣਾ ਉੱਲੂ ਸਿੱਧਾ ਕਰਦੇ ਰਹੀਆਂ ਤੇ ਹੁਣ ਇਹ ਸਾਰਾ ਸਮਾਜ ਇੱਕ ਪੱਧਰ ਤੇ ਇਕੱਠਾ ਹੋ ਕੇ ਅ- ਆਪ ਚੋਣਾਂ ਲੜੇਗਾ ਤੇ ਆਪਣੇ ਕੈਂਡੀਡੇਟ ਅ, ਲੋਕ ਸਭਾ ਚੋਣਾਂ ਦੇ ਵਿੱਚ ਅ, ਆਜ਼ਾਦ ਅ, ਰੂਪ ਦੇ ਵਿੱਚ ਉਤਾਰੇਗਾ। ਤੇ ਗੱਲ ਕਰਦੇ ਹਾਂ ਉਹਨਾਂ ਦੇ ਨਾਲ, ਕੀ ਉਹਨਾਂ ਦੇ ਵਿਚਾਰ ਨੇ ਤੇ ਕੀ ਉਹਨਾਂ ਦੀ ਵਿਚਾਰਧਾਰਾ ਹੈਗੀ ਹੈ ਪਾਰਟੀ ਦੀ। ਗੱਲ ਕਰਦੇ ਹਾਂ ਜੀ, ਮਿਲਦੇ ਹਾਂ ਸਰਜੀਤ ਸਿੰਘ ਤੇ ਹੋਰ ਅਹੁਦੇਦਾਰਾਂ ਨੂੰ। ਇਹ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਉਹ ਕਿਸ ਸੰਬੰਧ ਵਿੱਚ ਹੋ ਰਹੀ ਹੈ ਤੇ ਤੁਹਾਡੀ ਕੀ ਆਇਡੈਂਟੀਟੀ ਹੈ, ਕੀ ਨਾਮ ਹੈ ਆਪ ਜੀ ਦਾ?
ਮੇਰਾ ਨਾਂ ਜੀ ਜਸਪਾਲ ਮਸੀਹ।
ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਮਸੀਹ ਦੀ। ਜਸਪਾਲ ਮਸੀਹ ਮੇਰਾ ਨਾਮ ਆ ਔਰ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਹਾਂ, ਰੱਖੀ ਗਈ ਆ, ਇਹ ਜੋ ਪਿਛਲੇ ਚੁਹੱਤਰ ਪਝੱਤਰ ਸਾਲ ਹੋ ਗਏ ਆ ਪੰਜਾਬ ਅੰਦਰ ਖਾਸ ਕਰਕੇ ਘੱਟ ਗਿਣਤੀਆਂ ਨੂੰ, ਐਸਸੀ ਭਾਈਚਾਰੇ ਨੂੰ, ਓ ਬੀ ਸੀ ਨੂੰ, ਅਦਰ ਪਛੜੀਆਂ ਸ਼੍ਰੇਣੀਆਂ ਨੂੰ ਬੜਾ ਰਵਾਇਤੀ ਪਾਰਟੀਆਂ ਵੱਲੋਂ ਜਿਹੜਾ ਅੱਖੇ ਪਰੋਖੇ ਕੀਤਾ ਗਿਆ ਵਾ, ਅਣਗੌਲਿਆ ਗਿਆ ਇਹਨਾਂ ਨੂੰ, ਜਿਹਦੇ ਕਰਕੇ ਉਹ ਰਾਜਨੀਤਿਕ ਤੌਰ 'ਤੇ, ਜਿਵੇਂ ਸਮਾਜਿਕ ਤੌਰ 'ਤੇ, ਆਰਥਿਕ ਤੌਰ 'ਤੇ ਇਹ ਮਸੀਹ ਭਾਈਚਾਰਾ ਬੜਾ ਪਛੜ ਗਿਆ।
ਜੀ। ਜੀ।
ਜੋ ਬਣਦਾ ਮਾਣ ਸਤਿਕਾਰ ਸੀ ਇਹਨਾਂ ਪਾਰਟੀਆਂ 'ਚ, ਸਾਨੂੰ ਇਹਨਾਂ ਰਵਾਇਤੀ ਪਾਰਟੀਆਂ ਨੇ ਨਹੀਂ ਦਿੱਤਾ। ਇਸ ਕਰਕੇ ਸਾਨੂੰ ਅੱਜ ਪੂਰੇ ਸਮੁੱਚੇ ਪੰਜਾਬ ਦੇ ਮਸੀਹ ਭਾਈਚਾਰੇ ਨੂੰ ਗੱਲਬਾਤ ਕਰਨ ਤੋਂ ਬਾਅਦ ਇਹ ਜਿਹੜੀ ਆ ਅਸੀਂ ਇੱਕ ਰਾਜਨੀਤਿਕ ਪਾਰਟੀ ਦਾ ਜੋ ਪੰਜਾਬ ਅੰਦਰ ਜਿਹੜਾ ਵਾ ਅੱਜ ਐਲਾਨ ਕੀਤਾ ਵਾ, ਜਿਸ ਦਾ ਨਾਮ ਹੈ ਨੈਸ਼ਨਲ ਲੋਕ ਸੇਵਾ ਪਾਰਟੀ।
ਕੀ ਨਾਮ ਰੱਖਿਆ ਜੀ ਪਾਰਟੀ? ਨੈਸ਼ਨਲ ਲੋਕ ਸਭਾ।
ਨੈਸ਼ਨਲ ਲੋਕ ਸੇਵਾ ਪਾਰਟੀ ਆ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਸਾਡੇ ਜੋ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਸੁਰਜੀਤ ਸਿੰਘ ਥਾਪਰ ਜੀ, ਜਿਨ੍ਹਾਂ ਨੂੰ ਪਾਰਟੀ ਦਾ ਜੋ ਪ੍ਰਧਾਨ ਥਾਪਿਆ ਗਿਆ ਵਾ, ਔਰ ਨਾਲ ਹੀ ਨਾਲ ਜਿਹੜੇ ਸਾਡੇ ਰਣਜੀਤ ਸਿੰਘ ਜੀ ਔਰ ਰਿਟਾਇਰ ਸੁਪਰਡੈਂਟ ਜੀ ਯੂਸਫ ਮਸੀਹ ਜੀ, ਇਹ ਵੀ ਇਹਨਾਂ ਪਾਰਟੀ ਦੇ ਜਿਹੜੇ ਆ ਆਫਿਸ ਬੇਰੀਅਰ ਆ, ਔਰ ਦਾਸ ਜਿਹੜਾ ਵਾ ਇਹ ਜੋ ਸੈਕਟਰੀ ਜਨਰਲ ਦੀ ਜਿਹੜੀ ਆ ਡਿਊਟੀ ਨਿਭਾ ਰਿਹਾ ਵਾ। ਅੱਜ ਜਿਹੜੀ ਇਹ ਇਸੇ ਕਰਕੇ ਸਾਨੂੰ, ਕਿਉਂਕਿ ਮਸੀਹ ਭਾਈਚਾਰੇ ਨੂੰ ਕਿਸੇ ਵੀ ਪਾਰਟੀ ਨੇ ਜਿਹੜਾ ਵਾ ਉੱਚਾ ਚੁੱਕਣ ਦਾ ਜਿਹੜਾ ਉਪਰਾਲਾ ਨਹੀਂ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਅੰਦਰ ਆ ਜਿਹੜੀਆਂ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ, ਉਹਦੇ ਅੰਦਰ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਜਿਹੜੇ ਅਸੀਂ ਆਪਣੇ ਉਮੀਦਵਾਰ ਖੜੇ ਕਰਾਂਗੇ ਔਰ ਵੱਡੀ ਜਿੱਤ ਪ੍ਰਾਪਤ ਕਰਕੇ ਜਿਹੜਾ ਵਾ ਲੋਕ ਸਭਾ 'ਚ ਆਪਣੇ ਜਿਹੜੇ ਭਾਈਚਾਰੇ ਦੇ ਲੋਕਾਂ ਨੂੰ ਪਹੁੰਚਾਵਾਂਗੇ।
ਇਹ ਜਿਹੜੀ ਪਾਰਟੀ ਹੈਗੀ, ਇਹ ਸਿਰਫ ਕ੍ਰਿਸਚੀਅਨ ਭਾਈਚਾਰੇ ਦੀ ਪਾਰਟੀ ਹੈ ਜਾਂ ਮਤਲਬ ਹੋਰ ਵੀ?
ਨਾ ਜੀ, ਇਹ ਇਕੱਲੇ ਕ੍ਰਿਸਚਨ ਭਾਈਚਾਰੇ ਦੀ ਪਾਰਟੀ ਨਹੀਂ ਆ, ਇਹ ਸਰਵ ਸਮਾਜ ਦੀ ਪਾਰਟੀ ਆ।
ਹਾਂਜੀ। ਜੀ।
ਇਹਦੇ ਵਿੱਚ ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਸਿੱਖ ਭਾਈਚਾਰਾ, ਕ੍ਰਿਸਚਨ ਭਾਈਚਾਰਾ ਜਿਹੜਾ ਸਾਰੇ ਲੀਡ ਕਰ ਰਹੇ ਆ। ਇਹ ਉਹਨਾਂ ਦੱਬੇ ਕੁਚਲੇ ਲੋਕਾਂ ਉਹਨਾਂ ਦੀ ਆਵਾਜ਼ ਆ ਜਿਨ੍ਹਾਂ ਦੀ ਆਵਾਜ਼ ਨੂੰ ਦਬਾਇਆ ਗਿਆ, ਜੋ ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਨਹੀਂ ਦਿੱਤੇ ਗਏ। ਇਸ ਕਰਕੇ ਜਿਹੜਾ ਇਹ ਪਾਰਟੀ ਦਾ ਜਿਹੜਾ ਆਗਾਜ਼ ਹੋਇਆ ਵਾ।
ਤੇ ਤੁਸੀਂ ਕੀ ਸਮਝਦੇ ਹੋ, ਬਹੁਤ ਵੱਡੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਹੈਗੀਆਂ ਤੇ ਸੰਘਰਸ਼ ਕਰ ਰਹੀਆਂ ਹੈਗੀਆਂ, ਤੇ ਕਿਵੇਂ ਦਾ ਲੱਗਦਾ ਵੀ ਆਪਾਂ ਨੂੰ ਕੋਈ ਸਫਲਤਾ ਪ੍ਰਾਪਤ ਹੋਏਗੀ ਜਾਂ ਕਿਵੇਂ ਦਾ ਮਹਿਸੂਸ ਕਰਦੇ ਹੋ?
ਜਦੋਂ ਦੀਆਂ ਇਹ ਪਾਰਟੀਆਂ ਬਣੀਆਂ ਵਾ ਤੁਹਾਡੇ ਸਾਹਮਣੇ ਆ, ਸੰਘਰਸ਼ ਤੇ ਕਰਨੇ ਹੀ ਪੈਂਦੇ ਆ, ਸੰਘਰਸ਼ ਕਰਨ ਤੋਂ ਬਿਨਾਂ ਕੁਝ ਨਹੀਂ ਮਿਲਦਾ।
ਜੀ।
ਔਰ ਸਾਡਾ ਭਾਈਚਾਰਾ ਬਹੁਤ ਜਿਹੜਾ ਵਾ ਚੰਗੀ ਤਰ੍ਹਾਂ ਇਹਨਾਂ ਦੀਆਂ ਸਾਜ਼ਿਸ਼ਾਂ ਤੋਂ ਜਾਗਰਿਤ ਹੋ ਚੁੱਕਿਆ, ਇਹਨਾਂ ਦੀਆਂ ਚਾਲਾਂ ਤੋਂ, ਵੀ ਇਹ ਇਹਨਾਂ ਨੇ ਜਿੱਦਾਂ ਹਮੇਸ਼ਾ ਹੀ ਸਾਨੂੰ ਵੋਟ ਬੈਂਕ ਵਜੋਂ ਇਸਤੇਮਾਲ ਕੀਤਾ ਔਰ ਜੋ ਸਾਨੂੰ ਹੱਕ ਬਣਦਾ ਸੀ ਵਿਧਾਨ ਸਭਾ 'ਚ ਭੇਜਣਾ, ਲੋਕ ਸਭਾ 'ਚ ਭੇਜਣਾ, ਅੱਜ ਤੱਕ ਜਿਹੜਾ ਵਾ ਮਸੀਹ ਭਾਈਚਾਰੇ ਨੂੰ ਅਣਗੌਲਿਆ ਕੀਤਾ ਗਿਆ ਵਾ। ਪਰ ਆਉਣ ਵਾਲੇ ਸਮੇਂ 'ਚ ਜਿਹੜੀ ਆ ਸਾਡੀ ਆ ਨੈਸ਼ਨਲ ਲੋਕ ਸੇਵਾ ਪਾਰਟੀ ਆਪਣੇ ਉਮੀਦਵਾਰਾਂ ਨੂੰ ਜਿਤਾ ਕੇ ਔਰ ਵੱਡੀ ਗਿਣਤੀ 'ਚ ਜੋ ਪੰਜਾਬ ਦੇ ਭਲੇ ਲਈ, ਦੇਸ਼ ਦੇ ਭਲੇ ਲਈ ਇਹ ਜਾ ਕੇ ਆਪਣੇ ਭਾਈਚਾਰੇ ਦੀ ਗੱਲਬਾਤ ਕਰਨਗੇ, ਤਾਂ ਕਿ ਜਿਸ ਦੇ ਨਾਲ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਜਿਹੜੇ ਸਾਡੇ ਲੋਕ ਉੱਪਰ ਆ ਸਕਣ।
ਸਰਜੀਤ ਜੀ, ਤੁਹਾਨੂੰ ਕੌਮੀ ਪ੍ਰਧਾਨ ਬਣਾਇਆ ਗਿਆ ਹੈਗਾ ਨੈਸ਼ਨਲ ਸੇਵਾ ਪਾਰਟੀ ਜੋ ਤੁਸੀਂ ਬਣਾਈ ਹੈਗੀ, ਲੋਕ ਸੇਵਾ ਪਾਰਟੀ, ਤੇ ਕਿਵੇਂ ਦਾ ਮਹਿਸੂਸ ਕਰਦੇ ਹੋ?
ਲੋਕ ਸੇਵਾ ਪਾਰਟੀ।
ਇੱਕ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਆਈ ਹੈਗੀ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਡੇ ਭਰਾ ਜਸਪਾਲ ਜੀ ਔਰ ਆਪਣੇ ਸਾਰੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਔਰ ਇਸ ਜ਼ਿੰਮੇਵਾਰੀ ਨੂੰ ਜਿਹੜੇ ਲੋਕ ਸੇਵਾ, ਜਿਹੜੀ ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ ਆ, ਉਹਦਾ ਚਲੋ ਮੈਨੂੰ ਉਹਨਾਂ ਨੇ ਅਧਿਅਕਸ਼ ਚੁਣਾ ਚੁਣਿਆ ਆ ਵੀ ਤੁਸੀਂ ਪਾਰਟੀ ਦੀ ਜ਼ਿੰਮੇਵਾਰੀ ਨੂੰ, ਇਸ ਪਾਰਟੀ ਦੀ ਅਗਵਾਈ ਕਰੋ। ਲੇਕਿਨ ਮੈਂ ਪਾਰਟੀ ਦੇ ਸਾਰੇ ਵਰਕਰਾਂ ਨੂੰ ਔਰ ਜੋ ਸਮਾਜ ਦਾ ਹਿੱਤ ਰੱਖਦੇ ਆ, ਸਮਾਜ ਦੀ ਲੜਾਈ ਲੜਦੇ ਆ ਔਰ ਦੱਬੇ ਕੁਚਲੇ ਹੋਏ ਸਮਾਜ ਦੀ ਲੜਾਈ ਲੜਦੇ ਆ, ਕ੍ਰਿਸਚਨ ਭਾਈਚਾਰੇ ਦੀ ਲੜਾਈਆਂ ਲੜਦੇ ਆ, ਕਿਉਂਕਿ ਤੁਸੀਂ ਜਾਣਦੇ ਹੋ ਲੰਬੇ ਸਮੇਂ ਤੋਂ ਹੀ ਚਾਹੇ ਕ੍ਰਿਸਚਨ ਭਾਈਚਾਰਾ ਹੋਵੇ, ਚਾਹੇ ਮੁਸਲਿਮ ਭਾਈਚਾਰਾ ਹੋਵੇ ਅਤੇ ਚਾਹੇ ਐਸ ਸੀ ਅਤੇ ਓ ਬੀ ਸੀ ਭਾਈਚਾਰਾ ਹੋਵੇ, ਉਹਨਾਂ ਨੂੰ ਹਮੇਸ਼ਾ ਹੀ ਅਣਗੌਲਿਆ ਕੀਤਾ ਗਿਆ, ਉਹਨਾਂ ਨੂੰ ਅਣਦੇਖਾ ਕੀਤਾ ਗਿਆ ਔਰ ਦੂਜੇ ਦਰਜੇ ਦਾ ਨਾਗਰਿਕ ਸਮਝਿਆ ਜਾ ਰਿਹਾ ਆ। ਕਿਉਂਕਿ ਜਿਹੜੀਆਂ ਰਵਾਇਤੀ ਪਾਰਟੀਆਂ ਆ, ਰਵਾਇਤੀ ਪਾਰਟੀਆਂ ਨੇ ਹਮੇਸ਼ਾ ਹੀ ਇਸ ਸਮਾਜ ਦੇ ਨਾਲ ਵਿਤਕਰਾ ਕੀਤਾ, ਜਿਹਦਾ ਕਰਕੇ ਅੱਜ ਸਾਨੂੰ ਇਸ ਮਜਬੂਰਨ ਸਾਨੂੰ ਅਸੀਂ ਬੜੇ ਪਾਰਟੀਆਂ ਦਾ ਸਹਿਯੋਗ ਦਿੱਤਾ, ਰਵਾਇਤੀ ਪਾਰਟੀਆਂ ਦਾ ਵੀ ਸ਼ਾਇਦ ਵੀ ਸ਼ਾਇਦ ਜਿਹੜਾ ਇਹ ਰਵਾਇਤੀ ਪਾਰਟੀਆਂ ਐਸ ਸੀ ਭਾਈਚਾਰਾ, ਓ ਬੀ ਸੀ ਭਾਈਚਾਰਾ, ਕ੍ਰਿਸਚਨ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰੇ ਦੀ ਸਾਰ ਲੈਣਗੇ। ਲੇਕਿਨ ਅਸੀਂ ਲੰਬੇ ਸਮੇਂ ਤੋਂ ਦੇਖਿਆ ਆ, ਹਮੇਸ਼ਾ ਹੀ ਪਾਰਟੀਆਂ ਨੇ ਸਾਨੂੰ ਲਾਰੇ ਲਾਏ, ਜੋ ਸਾਡੀਆਂ ਲੋੜਾਂ ਜ਼ਰੂਰਤਾਂ ਸਨ ਔਰ ਉਹ ਲੋੜਾਂ ਜ਼ਰੂਰਤਾਂ ਨੂੰ ਨਹੀਂ ਵਾਅਦੇ ਸਾਨਾ ਕੀਤੇ, ਲੇਕਿਨ ਉਹਨਾਂ ਲੋੜਾਂ ਜ਼ਰੂਰਤਾਂ ਜਿਹੜੀਆਂ ਸਾਡੀਆਂ ਸਨ, ਜੋ ਮੁੱਢਲੀਆਂ ਲੋੜਾਂ ਜ਼ਰੂਰਤਾਂ ਸਨ, ਉਹਨਾਂ ਨੂੰ ਹਮੇਸ਼ਾ ਹੀ ਇਹਨਾਂ ਨੇ ਅੱਖੋਂ ਪਰੋਖੇ ਕੀਤਾ ਔਰ ਸਾਨੂੰ ਅਣਦੇਖਿਆ ਕੀਤਾ। ਅੱਜ ਜਿਹੜਾ ਸਾਡੇ ਨੈਸ਼ਨਲ ਲੋਕ ਸੇਵਾ ਪਾਰਟੀ ਆ, ਅੱਜ ਇਹਦਾ ਅਸੀਂ ਗਠਨ ਕੀਤਾ ਆ ਔਰ ਜੋ ਮੈਨੂੰ ਜ਼ਿੰਮੇਵਾਰੀ ਸੌਂਪੀ ਗਈ ਆ, ਔਰ ਮੈਂ ਪਾਰਟੀ ਦੇ ਸਾਰੇ ਵਰਕਰਾਂ ਨੂੰ ਭਰੋਸਾ ਦਿਵਾਉਂਦਾ ਆ, ਮੈਂ ਤਨਦੇਹੀ ਦੇ ਨਾਲ ਔਰ ਔਰ ਇਸ ਪਾਰਟੀ ਦੀ ਸੇਵਾ ਕਰਾਂਗਾ ਔਰ ਜਿਸ ਤਰ੍ਹਾਂ ਵੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ, ਔਰ ਜਲਦੀ ਅਸੀਂ ਪ੍ਰੈਸ ਵਾਰਤਾ ਕਰਕੇ ਅਗਲੀਆਂ ਗਤੀਵਿਧੀਆਂ ਵੀ ਤੁਹਾਡੇ ਅੱਗੇ ਰੱਖਾਂਗੇ।
ਸਰਜੀਤ ਜੀ, ਇਹ ਦੱਸੋ ਕਿ ਇਹ ਪੂਰੇ ਭਾਰਤ ਦੇ ਵਿੱਚ ਇਸ ਵਾਰ ਇਲੈਕਸ਼ਨ ਲੜਨ ਦੀ ਵਿਉਂਤਬੰਦੀ ਹੈ ਜਾਂ ਇਕੱਲੇ ਪੰਜਾਬ ਦੇ ਵਿੱਚ ਹੀ ਇਲੈਕਸ਼ਨ ਲੜੋਗੇ?
ਤਕਰੀਬਨ ਅਸੀਂ ਛੇ ਮਹੀਨੇ ਤੋਂ ਇਹ ਕੰਮ ਕਰਦੇ ਆ ਰਹੇ ਸੀ, ਜਿਹਦੇ ਵਿੱਚ ਅਸੀਂ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਵੀ ਸਾਰੇ ਬੁੱਧੀਜੀਵੀ ਜਿਹੜੇ ਸਾਡੇ ਲੋਕ ਨੇ, ਦੱਬਿਆ ਕੁਚਲਿਆ ਹੋਇਆ ਸਮਾਜ, ਕ੍ਰਿਸਚਨ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ, ਅਸੀਂ ਹੋਰ ਵੀ ਬਹੁਤ ਸਾਰੇ ਜਿਹੜੇ ਸਾਡੇ ਸਮਾਜ ਦਾ ਹਿੱਤ ਰੱਖਦੇ ਆ, ਉਹਨਾਂ ਨਾਲ ਗੱਲਬਾਤ ਕੀਤੀ, ਜਿਹਦਾ ਜਿਹਦੇ ਤੋਂ ਕਾਫੀ ਲੰਬੇ ਸਮੇਂ ਤੋਂ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਅਸੀਂ ਸੋਚਿਆ ਵੀ ਨੈਸ਼ਨਲ ਲੈਵਲ 'ਤੇ ਜਿਹੜੀ ਪਾਰਟੀ ਜਿਹੜਾ ਗਠਨ ਕਰਕੇ ਪੂਰੇ ਭਾਰਤ ਦੇ ਅੰਦਰ ਜਿਹੜਾ ਜਿਹੜੇ ਸਮਾਜ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਆ, ਜਿਹੜੇ ਇਹ ਸਾਡੀਆਂ ਜਿਹੜੀਆਂ ਲੋੜਾਂ ਜ਼ਰੂਰਤਾਂ ਆ, ਜਿਹੜੀਆਂ ਸਾਡੀਆਂ ਸਮੱਸਿਆਵਾਂ, ਉਹਨਾਂ ਸਮੱਸਿਆ ਦਾ ਹੱਲ ਸਾਨੂੰ ਖੁਦ ਆਪ ਹੀ ਕਰਨਾ ਪਏਗਾ। ਔਰ ਲੰਬੇ ਸਮੇਂ ਤੋਂ ਅਸੀਂ ਇਹਨਾਂ ਪਾਰਟੀਆਂ 'ਤੇ ਭਰੋਸਾ ਰੱਖਿਆ, ਲੇਕਿਨ ਇਹਨਾਂ ਪਾਰਟੀਆਂ ਨੇ ਹਮੇਸ਼ਾ ਹੀ ਸਾਨੂੰ ਅਣਦੇਖਾ ਕੀਤਾ, ਜਿਹਦਾ ਕਰਕੇ ਅਸੀਂ ਪੂਰੇ ਨੈਸ਼ਨਲ ਲੈਵਲ 'ਤੇ ਜਲਦੀ ਹੀ ਤੁਹਾਡੇ ਸਾਹਮਣੇ ਡਿਸਕਲੋਜ਼ ਅਸੀਂ ਕਰ ਦੇਵਾਂਗੇ ਜਿਹੜੇ ਸਾਡੇ ਅਹੁਦੇਦਾਰ ਆ, ਔਰ ਕਾਫੀ ਅਹੁਦੇਦਾਰ ਜਿਹੜੇ ਵੱਖ-ਵੱਖ ਸੂਬਿਆਂ ਤੋਂ ਵੀ ਸਾਡੇ ਵਿੱਚ ਆਏ ਆ, ਉਹਨਾਂ ਨੂੰ ਵੀ ਅੱਜ ਅਸੀਂ ਨਿਯੁਕਤ ਕਰਾਂਗੇ। ਔਰ ਪੂਰੇ ਭਾਰਤ ਦੇ ਅੰਦਰ ਜਿਹੜੀ ਅਸੀਂ ਇਲੈਕਸ਼ਨ ਲੜਨ ਦੀ ਜਿਹੜੀ ਅਸੀਂ ਇਹ ਸੋਚਿਆ ਆ, ਬਾਕੀ ਜਿਸ ਤਰ੍ਹਾਂ ਹਾਈ ਕਮਾਂਡ ਦਾ ਫੈਸਲਾ ਹੋਏਗਾ, ਸਾਰੇ ਸਾਡੇ ਜਿਹੜੇ ਪਾਰਟੀ ਦੇ ਵਰਕਰਾਂ ਦਾ ਜਿਸ ਤਰ੍ਹਾਂ ਸਾਨੂੰ ਉਹ ਕਹਿਣਗੇ ਸੀ, ਕਿਉਂਕਿ ਇਹ ਪਾਰਟੀ ਜਿਹੜੀ ਆ ਇਹ ਕੋਈ ਇਹ ਨਹੀਂ ਵੀ ਇਕੱਲਾ ਮੈਂ ਇਹ ਪਾਰਟੀ ਦਾ ਪ੍ਰਧਾਨ ਆ, ਜਾਂ ਇਹ ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਅੱਗੇ ਅਸੀਂ ਡਿਸੀਜਨ ਲਵਾਂਗੇ।
ਮੁੱਦੇ ਕੀ ਹੋਣਗੇ ਜੀ ਪੰਜਾਬ ਦੇ?
ਮੁੱਦੇ ਤੁਸੀਂ ਜਾਣਦੇ ਹੋ, ਜਿਸ ਤਰ੍ਹਾਂ ਸਾਡੇ ਇਹ ਪ੍ਰਧਾਨ ਜੀ ਜਸਪਾਲ ਮਸੀਹ ਜੀ ਕ੍ਰਿਸਚਨ ਭਾਈਚਾਰੇ ਦੀ ਨੁਮਾਇੰਦਗੀ ਕਰਦੇ ਆ ਲੰਬੇ ਸਮੇਂ ਤੋਂ, ਔਰ ਤੁਸੀਂ ਜਾਣਦੇ ਹੋ ਕ੍ਰਿਸਚਨ ਭਾਈਚਾਰੇ ਨੂੰ ਵੀ ਬੜਾ ਅਣਦੇਖਿਆ ਕੀਤਾ ਗਿਆ। ਕ੍ਰਿਸਚਨ ਭਾਈਚਾਰੇ ਨੂੰ ਅੱਜ ਤੱਕ ਜਿਹੜਾ ਬਣਦਾ ਮਾਣ ਸਤਿਕਾਰ ਜਿਹੜਾ ਨਾ ਤਾਂ ਰਾਜਨੀਤਿਕ ਤੌਰ 'ਤੇ ਦਿੱਤਾ ਗਿਆ, ਨਾ ਤਾਂ ਸਮਾਜਿਕ ਤੌਰ 'ਤੇ ਦਿੱਤਾ ਗਿਆ, ਔਰ ਅੱਜ ਕ੍ਰਿਸਚਨ ਭਾਈਚਾਰਾ ਵੀ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਆ, ਕਿਉਂਕਿ ਚਾਹੇ ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਨੇ ਹਮੇਸ਼ਾ ਇਹਨਾਂ ਨੂੰ ਭਰੋਸੇ ਦਿੱਤੇ, ਲੇਕਿਨ ਅੱਜ ਮਜਬੂਰਨ ਅੱਜ ਦੇਖੋ ਤੇ ਇਹ ਵੱਡੀ ਇਹ ਅਹੁਦੇ ਤੋਂ ਆਏ ਆ, ਅਕਾਲੀ ਦਲ ਦੇ ਵਿੱਚ ਸ਼ਾਮਲ ਸਨ, ਲੇਕਿਨ ਅੱਜ ਉਹਨਾਂ ਨੇ ਅੱਜ ਇਸ ਇਸ ਕਰਕੇ ਮਜਬੂਰਨ ਸਾਨੂੰ ਇਹ ਸੋਚਣਾ ਵਿਚਾਰਨਾ ਪਿਆ ਵੀ ਜਿਹੜੀਆਂ ਰਵਾਇਤੀ ਪਾਰਟੀਆਂ ਆ ਉਹ ਸਾਨੂੰ ਅਹੁਦੇ ਤਾਂ ਦਿੰਦੇ ਆ, ਲੇਕਿਨ ਉਹ ਅਹੁਦੇ ਦੇਣ ਤੋਂ ਬਾਅਦ ਜਿਹੜਾ ਸਾਡਾ ਅਸਲ ਸਾਨੂੰ ਜਿਹੜਾ ਸਾਡਾ ਜਿਹੜਾ ਮਾਣ ਸਤਿਕਾਰ ਆ, ਜਿਸ ਤਰ੍ਹਾਂ ਸਾਨੂੰ ਕਦੀ ਵੀ ਸਾਨੂੰ ਜਿਹੜਾ ਦੇਣਾ ਚਾਹੀਦਾ, ਨਾ ਤਾਂ ਅੱਜ ਤੱਕ ਸਾਡਾ ਐਮ ਐਲ ਏ ਆ, ਨਾ ਨਾ ਸਾਡਾ ਕੋਈ ਐਮ ਪੀ ਆ, ਨਾ ਸਾਡਾ ਕੋਈ ਰਾਜ ਸਭਾ ਨਾ ਲੋਕ ਸਭਾ ਦਾ ਵਿੱਚ ਮੈਂਬਰ ਆ। ਸਾਡੀਆਂ ਜਿਹੜੀਆਂ ਇਹਨਾਂ ਨੇ ਕ੍ਰਿਸਚਨ ਭਾਈਚਾਰੇ ਜਿਹੜੇ ਮਿਨੋਰਟੀ ਵੀ ਸੀ, ਆਮ ਆਦਮੀ ਪਾਰਟੀ ਨੇ ਤਾਂ ਇੱਥੇ ਤੱਕ ਇਹ ਕਰ ਦਿੱਤਾ, ਆਮ ਆਦਮੀ ਪਾਰਟੀ ਨੇ ਜਿਹੜਾ ਮਿਨੋਰਟੀ ਕਮਿਸ਼ਨ ਦਾ ਸਾਡਾ ਚੇਅਰਮੈਨ ਲੱਗਦਾ ਸੀ, ਅੱਜ ਉਹਨੂੰ ਵੀ ਹਟਾ ਦਿੱਤਾ ਗਿਆ ਆ। ਸੋਚੀਏ ਕ੍ਰਿਸਚਨ ਭਾਈਚਾਰੇ ਨਾਲ ਤਾਂ ਲੰਬੇ ਸਮੇਂ ਤੋਂ ਵਿਤਕਰਾ ਹੁੰਦਾ ਰਿਹਾ, ਉਹਦੇ ਨਾਲ ਮਜ਼੍ਹਬੀ ਸਿੱਖ ਭਾਈਚਾਰਾ, ਐਸਸੀ ਭਾਈਚਾਰਾ, ਓ ਬੀ ਸੀ ਭਾਈਚਾਰੇ ਦੇ ਨਾਲ ਵੀ ਬੜਾ ਵਿਤਕਰਾ ਹੁੰਦਾ ਰਿਹਾ, ਜਿਹਦਾ ਕਰਕੇ ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਆ, ਪਰੇਸ਼ਾਨੀਆਂ ਆ। ਪੰਜਾਬ ਦੇ ਹੋਰ ਵੀ ਬਹੁਤ ਸਾਰੇ ਮਸ- ਮਸਲੇ ਨੇ, ਉਹ ਵੀ ਅਸੀਂ ਤੁਹਾਡੇ ਅੱਗੇ ਰੱਖਾਂਗੇ, ਲੇਕਿਨ ਇਹੀ ਆ ਵੀ ਅੱਜ ਪਾਰਟੀ ਦਾ ਅਸੀਂ ਆਗਾਜ਼ ਕੀਤਾ ਆ ਔਰ ਜਲਦੀ ਤੁਹਾਡੇ ਸਾਹਮਣੇ ਸਾਰੀਆਂ ਅਸੀਂ ਜਿਹੜੀਆਂ ਆਪਣੀ ਗਤੀਵਿਧੀਆਂ ਉਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।